ਕਹਿੰਦੇ ਹੁੰਦੇ ਆ, ਮਰੇ ਦੇ ਘਿਓ ਲਾਉਣ ਦਾ ਕੋਈ ਫਾਇਦਾ ਨਹੀਂ, ਜਿਹੜਾ ਮਰ ਗਿਆ ਉਹ ਸੈਂਤਾ। ਸਤਿ ਸ੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Gail Mansa Wala. ਅੱਜ ਆਪਾਂ ਉਹੀ ਝੋਨੇ ਦੇ ਰਿਲੇਟਡ, ਆਪਾਂ ਤਾਂ ਖੇਤੀਬਾੜੀ ਵਾਲੇ ਬੰਦੇ ਆਂ ਤੇ ਉਹੀ ਪਾਵਾਂਗੇ ਖੇਤੀਬਾੜੀ ਵਾਲੀਆਂ। ਆਪਾਂ ਕਰੀ ਸੀ ਵੀ ਚੈਸ ਤੇ ਅਸ਼ੀਨ ਤੇ ਟੈਬੂਕੋਨਾਜ਼ੋਲ ਜਿਹੜਾ ਆਪਣਾ ਫੰਗੀਸਾਈਡ ਹੁੰਦਾ, ਉਹ ਤਾਂ ਤੇ ਪਹਿਲਾਂ ਵੀ ਮਾਰਤਾ ਸੀ। ਰੰਗ ਤਾਂ ਇਹਦੀ ਵੈਸੇ ਬਹੁਤ ਸੋਹਣੀ ਹੈ ਝੋਨੇ ਦੀ। ਤੇ ਆਪਣੀ ਗੱਲ ਹੋਈ ਸੀ, ਆਪਾਂ ਉਹਦੇ ਵੀਡੀਓ ਪਾਈ ਸੀ ਵੀ ਭਾਈ ਜੇ ਤੇਲਾ ਨਾ ਮਰਿਆ ਆਪਾਂ ਫੇਰ ਵੀ ਦੱਸਾਂਗੇ। ਵੀਡੀਓ ਚ ਪਾਈ ਹੋਈ ਹੈ ਵੀ ਕਿਹੜੀ ਕੰਪਨੀ ਦਵਾਈ ਹੈ, ਕਿਹੜੀ ਗੱਲਬਾਤ ਹੈ, ਤੁਸੀਂ ਜਾ ਕੇ ਦੇਖ ਲਓ Gail Mansa Wala YouTube। ਠੀਕ ਹੈ ਜੀ। ਅੱਧਾ ਕੁ ਤੇਲਾ ਮਰਿਆ ਵੀਰੇ, ਅੱਧਾ ਕੁ ਤੇਲਾ ਮਰ ਗਿਆ ਤੇ 15% ਕੁ ਰਹਿ ਗਿਆ, 20 ਲਾ ਲਓ, 20% ਰਹਿ ਗਿਆ ਉਹ। ਤੇ ਹਲਦੀ ਰੋਗ ਦੀ ਵੀ ਜ਼ਿਆਦਾ ਚਰਚਾ ਆ ਰਹੀ ਹੈ। ਕੁਛ ਤਾਂ ਮੇਰੇ ਵੀਰ ਭਾਈ ਮੈਨੂੰ ਕਹਿਣਾ ਨਹੀਂ ਚਾਹੀਦਾ, ਕੁਛ ਤਾਂ ਘਰੋਂ ਹਲਦੀ ਲੈ ਜਾਂਦੇ ਨੇ, ਜਿਹੜੀ ਕੰਜਰ ਦਿਆਂ ਕੋਲੇ ਰੋਟੀ ਦਾਲ ਪਾਣੀ ਬਣਾਉਣ ਵਾਲੀ ਹੈ, ਉਹਦੇ ਨਾਲ ਦੋ ਡੰਗ ਸਬਜ਼ੀ ਕਰ ਲਓ, ਐ ਮਾਰ ਕੇ ਹੱਥ ਕਹਿਣਗੇ ਲਓ ਜੀ ਵੀਡੀਓ ਬਣਾਉਣ ਦੇ ਮਾਰੇ। ਉਹ ਭਰਾਵਾ ਇੰਨਾ ਵੀ ਹੈ ਨਹੀਂ ਵੀ ਤੁਸੀਂ ਆਖੀ ਜਾਓ ਵੀ ਗੰਢਾਂ ਨੇ। ਆਪਣੇ ਹਲਦੀ ਰੋਗ ਦੀ ਤਾਂ ਵੀਰੇ ਬਚਤ ਹੈ, ਹਾਲ ਤੱਕ ਤਾਂ ਆਇਆ ਨਹੀਂ। ਉਹ ਉੱਥੇ ਆਉਂਦਾ ਹੈਗਾ ਜਿੱਥੇ ਜ਼ਿਆਦੇ ਚੰਗਾ ਪਾਣੀ ਲੱਗਦਾ ਝੋਨੇ ਨੂੰ, ਵੱਧ ਪਾਣੀ ਲੱਗਦਾ ਤੇ ਕੱਸੀ ਦੇ ਪਾਣੀ ਵੱਧ ਲੱਗਦੇ ਆ। ਉਹ ਆਪਣੇ ਕੋਲੇ ਇਹੋ ਜਿਹੀ ਗੱਲ ਨਹੀਂ। ਇੱਕ ਤਾਂ ਆਪਾਂ ਨੂੰ ਕੱਸੀ ਦਾ ਪਾਣੀ ਵਾਹਣ ਵੱਧ ਕਰਕੇ ਥੋੜਾ ਥੋੜਾ ਕਦੇ ਕਿਸੇ 'ਚ ਲੱਗ ਗਿਆ, ਕਦੇ ਕਿਸੇ 'ਚ ਲੱਗ ਗਿਆ, ਉਹ ਚੀਜ਼ ਐ ਵੰਡੀ ਜਾਂਦੀ ਹੈ। ਤੇ ਰਹਿੰਦੀ ਖੂੰਹਦੀ ਵੀ ਜ਼ਿਆਦਾ ਪਾਣੀ ਝੋਨੇ ਨੂੰ ਜ਼ਿਆਦਾ ਭਰ ਕੇ ਰੱਖਣਾ, ਉਹ ਵੀ ਆਪਣੇ ਕੋਲੇ ਸਮੱਸਿਆ ਨਹੀਂ ਹੁੰਦੀ। ਆਪਣੇ ਕੋਲੇ ਛੇਵੇਂ ਦਿਨ ਪਾਣੀ ਪੈਂਦਾ ਝੋਨੇ 'ਚ, ਜੜ੍ਹਾਂ ਸਾਫ਼ ਹੀ ਨੇ। ਤੇ ਕੱਸੀ ਦਾ ਪਾਣੀ ਵੀ ਟਾਈਮ ਸਿਰ ਤੁਹਾਨੂੰ ਪਤਾ ਹੀ ਹੈ ਵੀ ਇੱਕ ਤਾਂ ਆਉਂਦਾ ਨਹੀਂਗਾ, ਇੱਕ ਵੰਡੇ ਸਿਰ ਲੱਗਦਾ। ਬਾਹਲਾ ਚੰਗਾ ਪਾਣੀ ਨਹੀਂ। ਜਿਹੜਾ ਬਾਹਲਾ ਚੰਗਾ ਪਾਣੀ ਹੈ, ਬਾਹਲੀ ਚੰਗੀ ਧਰਤੀ ਹੈ, ਉੱਥੇ ਜ਼ਰੂਰ ਇਹ ਹਲਦੀ ਰੋਗ ਆਉਂਦਾ। ਉਹ ਕਹਿੰਦੇ ਆ ਵੀ ਆਪਣੇ ਮਰਖਾਈ ਵਰਗੇ ਹੋਰ ਵੀਰ ਕਹਿੰਦੇ ਨੇ, ਪ੍ਰਗਟ ਕਹਿੰਦੇ ਨੇ ਵੀ ਜਦੋਂ ਇਹ ਪੈ ਗਈ, ਹਲਦੀ ਰੋਗ ਪੈ ਗਿਆ, ਗੰਢ ਬਣ ਗਈ ਇਹਦੀ, ਉਹਦਾ ਕੋਈ ਹੱਲ ਨਹੀਂ। ਉਹ ਤੋਂ ਚੰਗਾ ਵੀ ਆਪਾਂ, ਇਹ ਮੁੰਡੇ ਸਿਆਣੇ ਨੇ, ਵਧੀਆ ਨੇ, ਸੁਲਝੇ ਹੋਏ ਨੇ, ਕਿਤਾਬਾਂ ਵੀ ਲਿਖੀਆਂ, ਕਿਤਾਬ ਮਾੜਾ ਬੰਦਾ ਨਹੀਂ ਲਿਖ ਸਕਦਾ ਕਿਤਾਬ ਨੂੰ, ਜਿਹੜੀ ਕਿਤਾਬ ਲਿਖਣੀ ਹੈ। ਇੱਕ ਇਹਨਾਂ ਨੇ ਜਦੋਂ ਕਹਿਤਾ ਵੀ ਬਾਰਿਸ਼ ਪੈਣੀ ਹੈ, ਉਦੋਂ ਪੈਣੀ ਹੀ ਪਾਉਣੀ ਹੈ। ਹੋਰ ਮੇਰੇ ਵਰਗੇ ਲੰਡੂ ਜਿਹੇ ਯੂਟਿਊਬਰ ਬਥੇਰੇ ਫਿਰਦੇ ਨੇ, ਉਹਨਾਂ ਦੀ ਨਾ ਸੁਣਿਆ ਕਰੋ, ਪਰ ਇਹ ਦੋ ਤਿੰਨ ਬੰਦਿਆਂ ਦੀ ਜ਼ਰੂਰ ਸੁਣਿਆ ਕਰੋ। ਇਹ ਕਹਿੰਦੇ ਆ ਵੀ ਜਦੋਂ ਆਪਾਂ ਹਲਦੀ ਵਾਲੀ ਦਵਾਈ ਕਰਨੀ ਹੈ, ਉਦੋਂ ਆਪਾਂ ਭਗੋਲੇ ਤੇ ਕਰਨੀ ਹੈ, ਜਦੋਂ ਐ ਗੋਭ ਕੱਢਦਾ, ਪੀਪਣੀ ਜਿਹੀ ਬਣਾਉਂਦਾ ਹੁੰਦਾ, ਉਹਦੀ ਉਹ ਦਵਾਈ ਹੁੰਦੀ ਹੈ। ਉਹਦੀ ਜਿਹੜਾ ਆਪਾਂ 13-0-45 ਕਰਨਾ, ਕੋਈ ਤਾਕਤ ਵਾਲੀ ਚੀਜ਼ ਕਰਨੀ ਹੈ, ਉਹਦੀ ਉਹ ਪਾਓ। ਤੇ ਉਹਦੀ ਇਹ ਪਟਾਸ ਪਟੂਸ ਕਹਿੰਦੇ ਨੇ ਵੀ ਉਦੋਂ ਤੁਸੀਂ ਪਾ ਸਕਦੇ ਹੋ। ਵੀ ਹੁਣ ਤਾਂ ਕਹਿੰਦੇ ਹੁੰਦੇ ਆ ਮਰੇ ਦੇ ਘਿਓ ਲਾਉਣ ਦਾ ਕੋਈ ਫਾਇਦਾ ਨਹੀਂ, ਜਿਹੜਾ ਮਰ ਗਿਆ ਉਹ ਸੈਂਤਾ, ਠੀਕ ਹੈ। ਮਰੇ ਦੇ ਘਿਓ ਲਾਉਣ ਦਾ ਫਾਇਦਾ ਨਹੀਂ, ਜਿਹਦੇ ਹਲਦੀ ਰੋਗ ਬਣ ਗਿਆ ਉਹ ਤਾਂ ਵੀਰੇ ਹੁਣ ਕੋਈ ਫਾਇਦਾ ਨਹੀਂ, ਕੋਈ ਨਾ ਦਵਾਈਆਂ ਡੋਲੋ। ਘੱਟੋ ਘੱਟ ਆਪਾਂ ਨੂੰ ਦਵਾਈਆਂ, ਮੈਂ ਬਾਹਲਾ ਤਾਂ ਕਹਿੰਦਾ ਨਹੀਂ ਵੀ ਜ਼ੋਰ ਮਾਰ ਕੇ 1000 ਰੁਪਏ ਕਿੱਲਾ ਤਾਂ ਆਪਾਂ ਨੂੰ ਊਂ ਹੀ ਪੈਂਦਾ ਆਮ। ਮੈਨੂੰ 1200 ਰੁਪਏ ਕਿੱਲਾ ਪਿਆ। ਦੋ ਤਾਂ ਚੈਸ ਤੇ ਉਹ ਰਲਾਈ ਸੀ ਸੀਨ, ਫੰਗੀਸਾਈਡ ਰਲਾਇਆ ਸੀ ਇੱਕ, ਤੇ ਇੱਕ ਸੁੰਡੀ ਵਾਲੀ ਫੇਮ। ਚਾਰ ਦਵਾਈਆਂ ਰਲਾ ਕੇ ਕਰੀਆਂ ਨੇ। ਸੁੰਡੀ ਸੰਡੀ ਤਾਂ ਖੈਰ ਹੈ ਹੀ ਨਹੀਂ, ਭਮੱਕੜ ਦੀ ਕੋਈ ਗਰੰਟੀ ਲੈਂਦਾ। ਜਿਹੜਾ ਚੀਜ਼ ਇਹਨਾਂ ਤੋਂ ਮਰਦੀ ਨਹੀਂ, ਉਹ ਦਵਾਈ ਤਾਂ ਇਹ ਦੇ ਦਿੰਦੇ ਨੇ, ਦਵਾਈ ਲੈ ਜਾ ਕਹਿੰਦੇ, ਸਪਰੇਅ ਲੈ ਜਾ, ਜਿਹੜੀ ਮਰਜ਼ੀ ਕਰ ਲਈਂ, ਪਰ ਭਮੱਕੜ ਮਰਦਾ ਨਹੀਂ, ਕਹਿੰਦੇ ਊਂ ਉੱਡਿਆ ਫਿਰੂ। ਵੀ ਜਦੋਂ ਉੱਡੂਗਾ, ਆਪਾਂ ਕਿੰਨਾ ਕੁ ਚਿਰ ਰੋਟੀ ਤੋਂ ਬਿਨਾਂ ਜੀਵਾਂਗੇ? ਜਦੋਂ ਊਂ ਉੱਡੂਗਾ ਕੋਈ ਚੀਜ਼, ਉਹਨੂੰ ਡੰਗ ਤਾਂ ਮਾਰੂਗੀ ਉਹ। ਇੰਨਾ ਬੁੱਧੂ ਬਣਾਉਂਦੇ ਨੇ ਇਹ ਆਪਾਂ ਨੂੰ। ਕਹਿੰਦੇ ਭਮੱਕੜ ਉਹ ਨਹੀਂ ਕਰਦਾ, ਅਖੇ ਊਂ ਉੱਡਿਆ ਫਿਰੂ, ਖੱਸੀ ਹੋ ਜਾਂਦਾ। ਇਹ ਸਾਲੇ ਤੁਹਾਨੂੰ ਕੀ ਪਤਾ, ਡਾਕਟਰੀ ਕਰਕੇ ਆਏ ਇਹਦੀ। ਜਿਹੜਾ ਜਾਨਵਰ ਉੱਡੂਗਾ, ਉਹ ਚੀਜ਼ ਕੋਈ ਤਾਂ ਖਾਊਗੀ, ਉਹਨੂੰ ਟੱਚ ਤਾਂ ਕਰੂਗੀ। ਪਰ ਜਿਹੜੇ ਦੋ ਤਿੰਨ ਆਪਣੇ ਖੇਤੀਬਾੜੀ ਵਾਲੇ ਮੁੰਡੇ ਨੇ, ਇਹ ਵਧੀਆ ਕੰਮ ਕਰ ਰਹੇ ਨੇ। ਆਪਾਂ ਇਹਨਾਂ ਦੇ ਆਧਾਰ ਤੇ ਜਿਵੇਂ ਇਹ ਕਹਿੰਦੇ ਨੇ ਸਪਰੇਅ ਲਾਜ਼ਮੀ ਕਰਦੇ ਆ ਤੇ ਕਰਨੀ ਚਾਹੀਦੀ ਵੀ ਹੈ, ਤੇ ਆਪਾਂ ਇਹਨਾਂ ਦੀ ਮੰਨਿਆ ਕਰੋ। ਕੋਈ ਬਾਹਲੇ ਵੱਡੇ ਦੁਕਾਨਾਂ ਵਾਲੇ ਕੋਈ ਐਡੇ ਹੈ ਨਹੀਂ ਗੇ। ਦੁਕਾਨਾਂ ਵਾਲੇ ਤਾਂ ਆਪਣਾ ਇਕੱਠਾ ਕਰਕੇ ਸਮਾਨ ਆਪਾਂ ਨੂੰ ਦੇਣਾ ਹੈ। ਆਪਾਂ ਤਾਂ ਉਹਨਾਂ ਨੇ ਪਤਾ ਹੀ ਹੈ ਵੀ ਜੇ ਹੁਣ ਮੈਂ ਮੰਨ ਲਾ ਵੀ 10 ਕਿੱਲਿਆਂ ਦੀ ਖੇਤੀ ਕਰਦਾ ਤਾਂ ਮੈਨੂੰ 50,000 ਚ ਮੜਨਾ ਹੈ, 20 ਵਾਲੇ ਨੂੰ ਲੱਖ ਚ ਮੜਨਾ ਹੈ, 30 ਵਾਲੇ ਨੂੰ ਉਹਨਾਂ 1.5 ਲੱਖ ਚ ਮੜਨਾ ਹੈ। ਉਹਨਾਂ ਦਾ ਸੀਜ਼ਨ ਹੈ ਵੀਰੇ ਇਹ। ਆਪਾਂ ਦੇਖ ਸਮਝ ਕੇ ਦਵਾਈ ਕਰਿਆ ਕਰੋ ਵੀ ਹੁਣ ਹਲਦੀ ਰੋਗ ਪੈ ਗਿਆ, ਇਹਦਾ ਕੋਈ ਹੱਲ ਨਹੀਂ, ਇਦੂੰ ਪਹਿਲਾਂ ਕਰ ਲੈਂਦੇ ਵਧੀਆ ਸੀ। ਚਲੋ ਹੁਣ ਸਾਨੂੰ ਇਹ ਕਮੈਂਟਾਂ ਜ਼ਰੂਰ ਦੱਸ ਦਿਓ ਵੀ ਚੈਸ ਤੇ ਅਸੀਂ ਸੀਨ ਕਰੀ ਸੀ, ਹੁਣ 50% ਲਾ ਲਓ, 30 ਲਾ ਲਓ, ਵੀ ਤੇਲਾ ਰਹਿ ਗਿਆ, 20-30% ਹੀ ਰਹਿ ਗਿਆ, ਵੀ ਹੁਣ ਅਸੀਂ ਕਿਹੜੀ ਦਵਾਈ ਕਰੀਏ। ਸੋ ਸਭ ਦਾ ਧੰਨਵਾਦ ਜੀ, ਜਿਹੜਾ ਨਵੇਂ ਜੁੜੇ ਸਬਸਕ੍ਰਾਈਬ ਕਰ ਲਿਓ ਤੇ ਦੂਜੇ ਬਾਈ ਬਣ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।